ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਬਹੁਤ ਹੀ ਚਟਪਟਾ ਸਨੈਕਸ ਬਣਨ ਜਾ ਰਿਹਾ ਹੈ। ਅੱਜ ਬਣਨ ਜਾ ਰਿਹਾ ਹੈ ਜੀ mumbai style vada paav, ਜਿਹੜਾ ਕਿ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਤੇ ਬੜੀ ਈਜ਼ੀ recipe ਹੈ ਤੇ ਜਿਹਨੂੰ ਕਿ ਫਟਾਫਟ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਉਹਦੇ ਵਾਸਤੇ ਆਪਾਂ ਬਣਾਵਾਂਗੇ ਜੀ ਦੋ ਚਟਨੀਆਂ, ਇੱਕ ਗ੍ਰੀਨ ਵਾਲੀ ਚਟਨੀ ਤੇ ਇੱਕ ਸੁੱਕੀ ਲਾਲ ਮਿਰਚ ਤੇ ਲਸਣ ਦੀ ਚਟਨੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. Vada paav ਬਣਾਉਣ ਲਈ ਸਭ ਤੋਂ ਤਾਂ ਪਹਿਲਾਂ ਆਪਾਂ ਆਲੂਆਂ ਦੇ ਜੋ ਆਪਾਂ ਰੋਲ ਬਣਾ ਕੇ ਤਿਆਰ ਕਰਨੇ ਨੇ, ਵੜੇ ਤਿਆਰ ਕਰਨੇ ਨੇ, ਉਹਨਾਂ ਵਾਸਤੇ ਆਪਾਂ ਵੇਸਣ ਦਾ ਘੋਲ ਤਿਆਰ ਕਰਾਂਗੇ। ਇਹ ਮੈਂ ਇੱਕ ਕੌਲੀ ਵੇਸਣ ਲਿਆ ਹੈ, ਇਹਨੂੰ ਮੈਂ ਛਾਣ ਕੇ ਤਿਆਰ ਕੀਤਾ ਹੈ। ਬਸ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕਟੋਰੀ, ਕੱਪ ਸੈੱਟ ਕਰ ਸਕਦੇ ਹੋ। ਤੇ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਅਜਵਾਇਣ। ਉਹਨੂੰ ਇਸ ਤਰ੍ਹਾਂ ਤੁਸੀਂ ਹੱਥ ਨਾਲ ਰਗੜ ਕੇ ਪਾਓ, ਜਿਹਦੇ ਨਾਲ ਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਆਪਣੇ ਸਵਾਦ ਦੇ ਅਨੁਸਾਰ ਤੁਸੀਂ ਇਹਦੇ ਵਿੱਚ ਨਮਕ ਐਡ ਕਰੋ, ਜਿੰਨਾ ਵੀ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਮੈਂ ਅੱਧਾ ਚਮਚ ਨਮਕ ਐਡ ਕੀਤਾ ਹੈ। ਹੁਣ ਇਸ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਇੱਕ ਬੈਟਰ ਤਿਆਰ ਕਰਾਂਗੇ। ਪਾਣੀ ਤੁਸੀਂ ਇੱਕੇ ਵਾਰੀ ਜ਼ਿਆਦਾ ਨਹੀਂ ਪਾਣਾ, ਪਾਣੀ ਥੋੜ੍ਹਾ ਥੋੜ੍ਹਾ ਪਾਣਾ। ਬੈਟਰ ਇਹਦਾ ਆਪਾਂ ਇਸ ਤਰ੍ਹਾਂ ਦਾ ਬਣਾ ਕੇ ਤਿਆਰ ਕਰਨਾ ਹੈ ਕਿ ਜਦੋਂ ਆਪਾਂ ਆਲੂਆਂ ਦੇ ਰੋਲ ਇਹਦੇ ਵਿੱਚ ਬੋਲਸ, ਇਹਨਾਂ ਨੂੰ ਆਲੂਆਂ ਦੇ ਜਿਹੜੇ ਆਪਾਂ ਬੋਲ ਬਣਾਉਣੇ ਨੇ, ਇਹਦੇ ਵਿੱਚ ਡਿਪ ਕਰੀਏ ਤੇ ਚੰਗੀ ਤਰ੍ਹਾਂ ਇਹਦੇ ਤੇ ਵੇਸਣ ਕੋਟ ਹੋ ਜਾਵੇ। ਘੋਲ ਸਾਡਾ ਬਣ ਕੇ ਬਿਲਕੁਲ ਤਿਆਰ ਹੈ। ਆਹ ਦੇਖੋ ਜੀ, ਸਾਨੂੰ ਇਸ ਤਰ੍ਹਾਂ ਦਾ ਬੈਟਰ ਚਾਹੀਦਾ, ਨਾ ਇਹ ਬਹੁਤਾ ਹੀ ਗਾੜਾ ਹੈ ਤੇ ਨਾ ਬਹੁਤ ਪਤਲਾ ਹੈ। ਹੁਣ ਇਹਨੂੰ ਆਪਾਂ ਪੰਜ ਮਿੰਟ ਦੀ ਰੈਸਟ ਵਾਸਤੇ ਰੱਖਦੇ ਹਾਂ, ਤਾਂ ਉਨੀ ਦੇਰ ਆਪਾਂ ਦੋਨੋਂ ਚਟਨੀਆਂ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਆਪਾਂ ਬਣਾਉਂਦੇ ਹਾਂ ਜੀ ਹਰੇ ਵਾਲੀ ਚਟਨੀ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਹਰੀ ਚਟਨੀ। ਇਹਦੇ ਵਾਸਤੇ ਮੈਂ ਇੱਕ ਕੱਪ ਦੇ ਕਰੀਬ ਹਰਾ ਧਨੀਆ ਲਿਆ ਹੈ। ਇਹਦੇ ਵਿੱਚ ਮੈਂ ਚਾਰ ਕਲੀਆਂ ਲਸਣ ਦੀਆਂ ਪਾਵਾਂਗੀ, ਥੋੜ੍ਹਾ ਜਿਹਾ ਅਦਰਕ, ਦੋ ਹਰੀਆਂ ਮਿਰਚਾਂ, ਉਹਨਾਂ ਨੂੰ ਇਸ ਤਰ੍ਹਾਂ ਮੈਂ ਤੋੜ ਲਿਆ ਹੈ, ਤੇ ਦੋ ਨਿੰਬੂਆਂ ਦਾ ਰਸ ਪਾਵਾਂਗੇ। ਦੋ ਨਿੰਬੂ ਲਏ ਨੇ, ਉਹਨਾਂ ਦਾ ਰਸ ਪਾਵਾਂਗੇ, ਜਿਹਦੇ ਨਾਲ ਇਹਦੇ ਵਿੱਚ ਥੋੜ੍ਹੀ ਖਟਾਸ ਆਏਗੀ। ਅੱਧਾ ਚਮਚ ਨਮਕ, ਤੇ ਇਸ ਦੇ ਨਾਲ ਹੀ ਇਹਦੇ ਵਿੱਚ ਮੈਂ ਠੰਡਾ ਫ੍ਰੀਜ਼ਰ ਦਾ ਪਾਣੀ ਲਿਆ ਹੈ, ਫਰਿੱਜ ਚੋਂ ਮੈਂ ਠੰਡਾ ਪਾਣੀ ਲਿਆ ਹੈ, ਜਿਹਦੇ ਨਾਲ ਕਿ ਚਟਨੀ ਦਾ ਕਲਰ ਨਹੀਂ ਚੇਂਜ ਹੋਏਗਾ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਤਿਆਰ ਕਰਾਂਗੇ ਚਟਨੀ ਨੂੰ।
ਲਓ ਜੀ, ਚੈੱਕ ਕਰਦੇ ਹਾਂ ਜੀ ਆਪਾਂ ਆਪਣੀ ਚਟਨੀ। ਆਹ ਦੇਖੋ ਜੀ, ਚਟਨੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਨੂੰ ਇਸ ਤਰ੍ਹਾਂ ਦੀ ਗ੍ਰੀਨ ਵਾਲੀ ਚਟਨੀ ਚਾਹੀਦੀ ਸੀ। ਹੁਣ ਇਹਨੂੰ ਆਪਾਂ ਇੱਕ ਕਟੋਰੀ 'ਚ ਕੱਢਦੇ ਹਾਂ। ਆਹ ਦੇਖੋ, ਰੰਗ ਦੇਖੋ ਤੁਸੀਂ ਚਟਨੀ ਦਾ ਕਿੰਨਾ ਸੋਹਣਾ ਹੈ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਸੁੱਕੀ ਲਸਣ ਤੇ ਮਿਰਚ ਦੀ ਚਟਨੀ। ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਬੇਸਨ ਦਾ ਚੂਰਾ ਬਣਾ ਕੇ ਤਿਆਰ ਕਰਾਂਗੇ। ਬੇਸਨ ਦੇ ਬੈਟਰ ਨੂੰ ਤਿਆਰ ਕੀਤਿਆਂ ਪੰਜ ਮਿੰਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਮਿੱਠਾ ਸੋਡਾ ਪਾਵਾਂਗੇ। ਆਹ ਦੇਖੋ ਜੀ, ਬਿਲਕੁਲ ਇੰਨਾ ਕੁ, ਜ਼ਿਆਦਾ ਨਹੀਂ ਪਾਣਾ। ਇਹਨੂੰ ਪਾ ਕੇ ਇਹਦੇ ਨਾਲ ਹੀ ਇੱਕ ਚਮਚਾ ਆਪਾਂ ਇਹਦੇ ਵਿੱਚ ਗਰਮ ਗਰਮ ਤੇਲ ਦਾ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਇੱਕ ਸਾਈਡ ਨੂੰ ਮਿਕਸ ਕਰ ਦਾਂਗੇ ਤਾਂ ਕਿ ਸਾਡੇ ਬੈਟਰ ਵਿੱਚ ਚੰਗੀ ਤਰ੍ਹਾਂ ਹਵਾ ਭਰ ਜਾਵੇ। ਫਿਰ ਜਦੋਂ ਅਸੀਂ ਵੜੇ ਬਣਾਉਣੇ ਨੇ ਤੇ ਉਹ ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਨੇ। ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਹੋ, ਪਰ ਮੈਂ ਨਹੀਂ ਕੀਤਾ, ਮੈਂ ਇਕੱਲਾ ਵੇਸਣ ਦੇ ਵੜੇ ਬਣਾ ਕੇ ਤਿਆਰ ਕਰ ਰਹੀ ਹਾਂ। ਬੈਟਰ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਚੂਰਾ ਬਣਾਵਾਂਗੇ। ਇਸ ਚੂਰੇ ਤੋਂ ਅਸੀਂ ਚਟਨੀ ਬਣਾ ਕੇ ਤਿਆਰ ਕਰਾਂਗੇ, ਨਾਲ ਹੀ ਇਹਨੂੰ ਆਪਾਂ ਵੜੇ ਦੇ ਵਿੱਚ ਸਰਵ ਕਰਾਂਗੇ। ਇਸ ਤਰ੍ਹਾਂ ਤੁਸੀਂ ਹੱਥਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਤੁਸੀਂ ਹੱਥਾਂ ਦੇ ਨਾਲ ਬੇਸਣ ਨੂੰ ਇਸ ਤਰ੍ਹਾਂ ਤੁਸੀਂ ਕੜਾਹੀ 'ਚ ਪਾਣਾ ਹੈ ਤੇ ਫਲੇਮ ਤੁਸੀਂ ਮੀਡੀਅਮ ਹੀ ਰੱਖਣੀ ਹੈ। ਬਸ ਮੀਡੀਅਮ ਫਲੇਮ ਤੇ ਹੀ ਇਹਨੂੰ ਆਪਾਂ ਸੇਕ ਕੇ ਤਿਆਰ ਕਰਾਂਗੇ। ਨਾ ਫਲੇਮ ਬਹੁਤੀ ਲੋ ਹੋਣੀ ਚਾਹੀਦੀ ਹੈ ਤੇ ਨਾ ਹੀ ਬਹੁਤੀ ਹਾਈ। ਆਹ ਦੇਖੋ ਜੀ, ਇਹ ਚੂਰੇ ਦੇ ਨਾਲ vada paav ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਚੂਰਾ ਆਪਣਾ ਬਿਲਕੁਲ ਤਿਆਰ ਹੈ। ਆਹ ਦੇਖੋ ਜੀ, ਇਹਨੂੰ ਇਸ ਤਰ੍ਹਾਂ ਆਪਾਂ ਬਾਹਰ ਕੱਢਾਂਗੇ। ਕੜਾਹੀ ਵਿੱਚ ਆਪਾਂ ਥੋੜਾ ਜਿਹਾ ਤੇਲ ਰੱਖਿਆ, ਇਹਦੇ ਵਿੱਚ ਇਹ ਲਸਣ, ਇਹਨੂੰ ਥੋੜਾ ਆਪਾਂ ਭੁੰਨ ਲਵਾਂਗੇ। ਲਸਣ ਨੂੰ ਆਪਾਂ ਛਿਲਕੇ ਸਮੇਤ ਹੀ ਪਾਵਾਂਗੇ। ਇਸ ਚਟਨੀ ਦੀ ਖਾਸੀਅਤ ਇਹ ਆ ਕਿ ਇਹਦੇ ਵਿੱਚ ਲਸਣ ਛਿਲਕੇ ਸਮੇਤ ਹੀ ਪੈਂਦਾ ਹੈ। ਥੋੜਾ ਇਹਦਾ ਕੱਚਾਪਨ ਨਿਕਲ ਜਾਵੇ, ਉਨੀ ਦੇਰ ਤੱਕ ਇਹਨੂੰ ਆਪਾਂ ਭੁੰਨਾਂਗੇ। ਫਲੇਮ ਮੀਡੀਅਮ ਹੀ ਰੱਖਣੀ ਹੈ, ਫਲੇਮ ਹਾਈ ਨਹੀਂ ਕਰਨੀ। ਉਸ ਦੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਛੇ ਸੱਤ ਕਸ਼ਮੀਰੀ ਲਾਲ ਮਿਰਚ। ਇਹ ਦੇਗੀ ਮਿਰਚ ਜਿਹਨੂੰ ਆਪਾਂ ਕਹਿੰਦੇ ਉਹ ਵਾਲੀ ਮਿਰਚ ਹੈ, ਤਿੱਖੀ ਮਿਰਚ ਨਹੀਂ ਹੈ, ਇਹਦਾ ਸਿਰਫ ਕਲਰ ਹੀ ਆਣਾ ਹੈ, ਇਹ ਤੇਜ਼ ਮਿਰਚ ਨਹੀਂ ਹੈਗੀ। ਹੁਣ ਇੱਥੇ ਆਪਾਂ ਪਾਵਾਂਗੇ ਇੱਕ ਚਮਚਾ ਸਫੇਦ ਤਿਲ। ਇਹਨਾਂ ਨੂੰ ਵੀ ਹਲਕਾ ਜਿਹਾ ਸੇਕ ਲਵਾਂਗੇ।
ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ ਲਸਣ ਦੀ। ਲਸਣ ਭੁੱਜ ਗਿਆ ਹੈ ਆਪਣਾ, ਭੁੱਜ ਕੇ ਬਿਲਕੁਲ ਤਿਆਰ ਹੈ। ਇੱਥੇ ਜੇ ਤੁਹਾਡੇ ਕੋਲ ਸੁੱਕਾ ਨਾਰੀਅਲ ਹੈਗਾ, ਤੁਸੀਂ ਉਹਨੂੰ ਕੱਟ ਕੇ ਪਾ ਸਕਦੇ ਹੋ, ਜੇਕਰ ਨਹੀਂ ਹੈਗਾ ਤਾਂ ਤੁਸੀਂ ਨਾਰੀਅਲ ਦਾ ਬੂਰਾ ਪਾ ਸਕਦੇ ਹੋ। ਮੈਂ ਇੱਕ ਚਮਚ ਨਾਰੀਅਲ ਦਾ ਬੂਰਾ ਲਿਆ ਹੈ। ਇਹਨੂੰ ਵੀ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਹੁਣ ਆਪਾਂ ਗੈਸ ਬੰਦ ਕਰਾਂਗੇ। ਗੈਸ ਬੰਦ ਕਰਕੇ ਤੇ ਇਹਦੀ ਬਣਾਉਂਦੇ ਹਾਂ ਜੀ ਲਾਲ ਵਾਲੀ ਲਸਣ ਦੀ ਚਟਨੀ। ਇਸ ਚਟਨੀ ਵਿੱਚ ਤੁਸੀਂ ਬਿਲਕੁਲ ਵੀ ਪਾਣੀ ਨਹੀਂ ਪਾਣਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਚੂਰਾ, ਜਿਹੜਾ ਆਪਾਂ ਵੇਸਣ ਦਾ ਤਿਆਰ ਕੀਤਾ ਹੈ। ਹੁਣ ਇਹ ਵਾਲਾ ਸਾਰਾ ਸਮਾਨ ਜਿਹਨੂੰ ਆਪਾਂ ਹੁਣੇ ਹੀ ਸਾਰੇ ਨੂੰ ਹਲਕਾ ਹਲਕਾ ਭੁੰਨ ਲਿਆ ਹੈ, ਇਹ ਪਾਵਾਂਗੇ। ਤੇ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਐਡ ਕਰੋ। ਮੈਂ ਅੱਧਾ ਚਮਚਾ ਹੀ ਨਮਕ ਐਡ ਕੀਤਾ, ਕਿਉਂਕਿ ਜੋ ਜੋ ਵੀ ਆਪਾਂ ਸਾਰਾ ਸਮਾਨ ਬਣਾਇਆ ਹੈ ਉਹਦੇ ਵਿੱਚ ਵੀ ਨਮਕ ਹੈ, ਤੇ ਇਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਘੱਟ ਹੀ ਨਮਕ ਐਡ ਕਰਾਂਗੇ। ਹੁਣ ਆਪਾਂ ਇਹਨੂੰ ਬੰਦ ਕਰਕੇ ਪੀਸ ਲਵਾਂਗੇ। ਲਓ ਜੀ, ਆਪਣੀ ਸੁੱਕੀ ਲਾਲ ਮਿਰਚ ਵਾਲੀ ਚਟਨੀ ਲਸਣ ਵਾਲੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ ਚਟਨੀ, ਕਲਰ ਦੇਖੋ ਤੁਸੀਂ ਇਹਦਾ, ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੈ। ਇਸ ਚਟਨੀ ਨੂੰ ਵੈਸੇ ਵੀ ਤੁਸੀਂ ਕਿਸੇ ਵੀ ਸਬਜ਼ੀ ਦਾਲ ਨਾਲ ਵੀ ਖਾ ਸਕਦੇ ਹੋ, ਤੇ ਇਹਨੂੰ ਤੁਸੀਂ ਹਫਤਾ ਦਸ ਦਿਨ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਇਹਦਾ ਇਸਤੇਮਾਲ ਕਰ ਸਕਦੇ ਹੋ। ਇਹ ਖਰਾਬ ਨਹੀਂ ਹੋਣੀ ਕਿਉਂਕਿ ਇਹਨੂੰ ਆਪਾਂ ਬਿਲਕੁਲ ਵੀ ਪਾਣੀ ਨਹੀਂ ਲਗਾਇਆ। ਹੁਣ ਇਹਨੂੰ ਵੀ ਆਪਾਂ ਇੱਕ ਕਟੋਰੀ ਵਿੱਚ ਕੱਢਦੇ ਹਾਂ। ਆਹ ਲਓ ਜੀ। ਹੁਣ ਆਪਾਂ ਆਲੂਆਂ ਵਾਸਤੇ ਮਸਾਲਾ ਤਿਆਰ ਕਰਦੇ ਹਾਂ ਕਿ ਜਿਹੜਾ ਆਪਾਂ ਆਲੂਆਂ ਦੇ ਵਿੱਚ ਰਲਾਉਣਾ ਹੈ, ਉਹਦੇ ਵਾਸਤੇ ਆਪਾਂ ਇੱਕ ਦਰਦਰੀ ਕੁੱਟ ਕੇ ਪੇਸਟ ਤਿਆਰ ਕਰਾਂਗੇ। ਉਹਦੇ ਵਾਸਤੇ ਮੈਂ ਥੋੜ੍ਹੀਆਂ ਜਿਹੀਆਂ ਧਨੀਆ ਦੀਆਂ ਡੰਡੀਆਂ ਲਈਆਂ ਨੇ, ਥੋੜ੍ਹਾ ਅਦਰਕ, ਥੋੜ੍ਹਾ ਲਸਣ ਤੇ ਦੋ ਹਰੀਆਂ ਮਿਰਚਾਂ। ਇਹਨਾਂ ਨੂੰ ਪਾ ਕੇ ਦਰਦਰਾ ਜਿਹਾ ਆਪਾਂ ਕੁੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਦਾ ਆਪਾਂ ਦਰਦਰਾ ਜਿਹਾ ਕੁੱਟ ਕੇ ਪੇਸਟ ਤਿਆਰ ਕਰਾਂਗੇ। ਚਲੋ ਜੀ, ਹੁਣ ਬਣਾਉਂਦੇ ਹਾਂ, ਆਲੂਆਂ ਨੂੰ ਤਿਆਰ ਕਰਦੇ ਹਾਂ ਵੜੇ ਵਾਸਤੇ। ਇੱਧਰ ਮੈਂ ਕੜਾਹੀ ਵਿੱਚ ਇੱਕ ਚਮਚਾ ਤੇਲ ਗਰਮ ਕੀਤਾ ਹੈ। ਤੇਲ ਗਰਮ ਹੋਣ ਦੇ ਨਾਲ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਅੱਧਾ ਚਮਚਾ ਸਰ੍ਹੋਂ ਪਾ ਦਾਂਗੇ। ਉਸ ਦੇ ਨਾਲ ਹੀ ਅੱਧਾ ਚਮਚਾ ਜੀਰਾ, ਦੋ ਚੁਟਕੀਆਂ ਹਿੰਗ। ਇਹਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ। ਤੇ ਇਸ ਦੇ ਨਾਲ ਹੀ ਇਹ ਵਾਲਾ ਪੇਸਟ ਜਿਹੜਾ ਆਪਾਂ ਕੁੱਟ ਕੇ ਤਿਆਰ ਕੀਤਾ ਹੈ, ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਬਸ ਇਹਦਾ ਕੱਚਾਪਨ ਹੀ ਆਪਾਂ ਕੱਢਣਾ ਹੈ। ਇਸ ਦੇ ਨਾਲ ਹੀ ਥੋੜ੍ਹੇ ਜਿਹੇ ਕੜੀ ਪੱਤਾ।
ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ। ਬਸ, ਹੋਰ ਇਹਦੇ ਵਿੱਚ ਆਪਾਂ ਕੋਈ ਖਾਸ ਮਸਾਲੇ ਨਹੀਂ ਪਾਣੇ, ਸਿਰਫ ਸਵਾਦ ਅਨੁਸਾਰ ਹਲਕਾ ਜਿਹਾ ਆਪਾਂ ਨਮਕ ਪਾਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਮੈਂ ਨਮਕ ਪਾਇਆ ਹੈ। ਹੁਣ ਤੁਸੀਂ ਇਹ ਮੈਂ ਸੱਤ ਅੱਠ ਆਲੂ ਲਏ ਨੇ, ਇਹਨਾਂ ਨੂੰ ਮੈਂ ਉਬਾਲ ਕੇ ਛਿਲਕਾ ਉਤਾਰ ਲਿਆ ਤੇ ਹੁਣ ਇਹਨਾਂ ਨੂੰ ਇਸ ਤਰ੍ਹਾਂ ਮਸਲ ਕੇ ਇਹਦੇ ਵਿੱਚ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕੱਟਿਆ ਹੋਇਆ ਧਨੀਆ। ਇਹਦੇ ਨਾਲ ਹੀ ਇਹਦੇ ਵਿੱਚ ਆਪਾਂ ਇੱਕ ਨਿੰਬੂ ਦਾ ਰਸ ਪਾਵਾਂਗੇ। ਇਹਦੇ ਨਾਲ ਇਹਦੇ ਵਿੱਚ ਬਹੁਤ ਹੀ ਚਟਪਟਾਪਨ ਆਉਂਦਾ ਤੇ ਇਹ ਬਹੁਤ ਹੀ ਟੇਸਟੀ ਲੱਗਦੇ ਨੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਮਿਸ਼ਰਣ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਇਹਨੂੰ ਆਪਾਂ ਠੰਡਾ ਕਰਕੇ ਫਿਰ ਇਹਦੇ ਬਣਾਉਂਦੇ ਆ ਜੀ ਆਪਾਂ ਗਰਮਾ ਗਰਮ ਵੜੇ। ਇਹਨੂੰ ਇੱਕ ਪਲੇਟ 'ਚ ਕੱਢ ਕੇ ਠੰਡਾ ਕਰਾਂਗੇ। ਇਹਨੂੰ ਇੱਕ ਪਲੇਟ 'ਚ ਕੱਢ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ, ਕਿਉਂਕਿ ਜਦੋਂ ਇਹ ਠੰਡੇ ਹੋ ਗਏ ਫਿਰ ਹੀ ਤੁਸੀਂ ਇਹਦੇ ਵੜੇ ਬਣਾਉਣੇ ਆ। ਗਰਮ ਗਰਮ ਦੇ ਤੁਸੀਂ ਵੜੇ ਬਣਾ ਕੇ ਤਿਆਰ ਨਹੀਂ ਕਰਨੇ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਓ, ਜੇ ਤੁਹਾਨੂੰ ਘੱਟ ਵੱਧ ਲੱਗਦੀ ਹੈ ਤਾਂ ਤੁਸੀਂ ਹੋਰ ਐਡ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦਿੰਨੇ ਆ। ਹੁਣ ਅਸੀਂ ਕੜਾਹੀ ਵਿੱਚ ਤੇਲ ਗਰਮ ਕੀਤਾ ਹੈ ਵੜੇ ਤਲਣ ਵਾਸਤੇ, ਤੇ ਸਭ ਤੋਂ ਪਹਿਲਾਂ ਆਪਾਂ ਉਹਦੇ ਨਾਲ ਇਹ ਵਾਲੀਆਂ ਹਰੀਆਂ ਮਿਰਚਾਂ ਇਹਨਾਂ ਨੂੰ ਫਰਾਈ ਕਰਾਂਗੇ, ਕਿਉਂਕਿ ਵੜੇ ਦੇ ਨਾਲ ਹਮੇਸ਼ਾ ਹੀ ਹਰੀ ਮਿਰਚ ਸਰਵ ਕੀਤੀ ਜਾਂਦੀ ਹੈ ਕਿ ਜਿਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਗਰਮ ਗਰਮ ਤੇਲ ਵਿੱਚ ਇਹਨਾਂ ਨੂੰ ਫਰਾਈ ਕਰ ਲਾਂਗੇ। ਇਹਦੇ ਨੂੰ ਮੈਂ ਫਰਾਈ ਕਰਨ ਤੋਂ ਪਹਿਲਾਂ ਇਹਦੇ ਵਿੱਚ ਕੱਟ ਲਗਾ ਲਏ ਨੇ, ਕਿਉਂਕਿ ਜਦੋਂ ਮਿਰਚਾਂ ਨੂੰ ਫਰਾਈ ਕਰਨਾ ਹੈ ਤੇ ਫਿਰ ਇਹ ਵਧੀਆ ਤਰੀਕੇ ਨਾਲ ਫਰਾਈ ਹੋ ਜਾਣਗੀਆਂ। ਬਸ ਇਸ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ। ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਬਸ ਇਹਨਾਂ ਨੂੰ ਆਪਾਂ ਇੰਨਾ ਕੁ ਫਰਾਈ ਕਰਾਂਗੇ। ਗੈਸ ਬੰਦ ਕਰਤਾ ਹੈ। ਇੱਧਰ ਇਹਨਾਂ ਨੂੰ ਇੱਕ ਪਲੇਟ 'ਚ ਕੱਢਾਂਗੇ। ਇਸ ਤੇ ਗਰਮ ਗਰਮ ਤੇ ਹਲਕਾ ਜਿਹਾ ਆਪਾਂ ਅਮਚੂਰ ਪਾਇਆ ਹੈ ਤੇ ਬਿਲਕੁਲ ਥੋੜਾ ਜਿਹਾ ਨਮਕ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ ਜੀ, ਆਪਣੀਆਂ ਮਿਰਚਾਂ ਬਣ ਕੇ ਬਿਲਕੁਲ ਤਿਆਰ ਨੇ। ਮੈਂ ਇੰਨਾ ਕੁ ਮਿਸ਼ਰਣ ਲਿਆ ਹੈ ਤੇ ਉਹਦੇ ਹਿਸਾਬ ਨਾਲ ਮੈਂ ਇਹਦੀ ਇੱਕ ਗੋਲ ਬਾਲ ਬਣਾ ਕੇ ਤਿਆਰ ਕਰਾਂਗੀ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ। ਆਹ ਦੇਖੋ, ਤੁਸੀਂ ਚਾਹੋ ਤਾਂ ਇਹਨੂੰ ਥੋੜਾ ਪ੍ਰੈਸ ਕਰਕੇ ਚਪਟੇ ਆਕਾਰ 'ਚ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਸਾਰੇ ਬਾਲ ਬਣਾ ਕੇ ਤਿਆਰ ਕਰਾਂਗੇ।
ਆਪਾਂ ਪੰਜ ਛੇ ਬੋਲਾਂ ਬਣਾ ਕੇ ਤਿਆਰ ਕੀਤੀਆਂ ਨੇ ਤੇ ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਫਰਾਈ। ਹੁਣ ਆਪਾਂ ਇਹ ਵਾਲੇ ਬੋਲ ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਵੇਸਣ ਚ ਪਾ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਚਮਚ ਦੀ ਸਹਾਇਤਾ ਨਾਲ ਵੀ ਪਾ ਸਕਦੇ, ਪਰ ਮੈਂ ਇਹਨੂੰ ਹੱਥ ਦੇ ਨਾਲ ਹੀ ਇਸ ਤਰ੍ਹਾਂ ਪਾਵਾਂਗੀ। ਤੇਲ ਮੀਡੀਅਮ ਫਲੇਮ ਤੇ ਗਰਮ ਹੋਣਾ ਚਾਹੀਦਾ ਹੈ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਆ ਦੇਖੋ, ਇਸ ਤਰ੍ਹਾਂ ਸਾਰੇ ਪਾਸੇ ਚੰਗੀ ਤਰ੍ਹਾਂ ਤੁਸੀਂ ਵੇਸਣ ਲਗਾਓ। ਇਹਨੂੰ ਬੜੇ ਆਰਾਮ ਨਾਲ, ਥੋੜਾ ਧਿਆਨ ਨਾਲ ਤੁਸੀਂ ਪਾਣਾ ਹੈ ਤਾਂ ਕਿ ਤੁਹਾਡੇ ਹੱਥ ਨੂੰ ਗਰਮ ਤੇਲ ਨਾ ਲੱਗ ਜਾਵੇ। ਇਸ ਤਰ੍ਹਾਂ ਹੀ ਆਪਾਂ ਇਹ ਵਾਲੇ ਬੋਲ ਇਹਦੇ ਚ ਪਾਵਾਂਗੇ। ਆਹ ਦੇਖੋ ਜੀ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਵੜੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਇਹਨਾਂ ਨੂੰ ਆਪਾਂ ਉਲਟਾ ਪਲਟਾ ਕੇ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਿਆ। ਬਸ ਇਹਨਾਂ ਨੂੰ ਆਪਾਂ ਇੰਨਾ ਕੀ ਫਰਾਈ ਕਰਨਾ ਹੈ, ਇਹਨਾਂ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ ਕਿਉਂਕਿ ਇਹਦੇ ਵਿੱਚ ਸਾਰਾ ਮਟੀਰੀਅਲ ਜੋ ਵੀ ਆਪਾਂ ਪਾਇਆ ਪਹਿਲੇ ਤੋਂ ਹੀ ਪੱਕਿਆ ਹੋਇਆ ਹੈ। ਆਲੂ ਵੀ ਬੋਇਲ ਨੇ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਬਾਹਰ ਕੱਢਦੇ ਹਾਂ ਤੇ ਫਿਰ ਬਣਾਉਂਦੇ ਹਾਂ ਜੀ ਆਪਣਾ ਬਹੁਤ ਹੀ ਟੇਸਟੀ ਮੁੰਬਈ ਸਟਾਈਲ vada paav. ਆਹ ਦੇਖੋ ਜੀ, ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਲਓ ਜੀ, ਦੁਕਾਨ ਆਪਣੀ ਸੱਜ ਕੇ ਤਿਆਰ ਹੈ ਤੇ ਹੁਣ ਆਪਾਂ ਬਣਾਉਨੇ ਆ ਜੀ vada paav. ਸਭ ਕੁਝ ਆਪਾਂ ਤਿਆਰ ਕਰ ਲਿਆ ਹੈ, ਬਸ ਹੁਣ ਫਟਾਫਟ ਆਪਾਂ ਇਹਨਾਂ ਨੂੰ ਤਿਆਰ ਕਰਦੇ ਹਾਂ। ਇੱਥੇ ਤੁਸੀਂ ਚਾਹੋ ਤੇ ਇਹਨਾਂ ਨੂੰ ਮਤਲਬ ਇਸ ਤਰ੍ਹਾਂ ਹੀ ਸਭ ਕੁਝ, ਆਪਣੇ ਵੜੇ ਵੀ ਗਰਮ ਨੇ ਤੇ ਤੁਸੀਂ ਚਟਨੀ ਲਗਾਓ, ਇਹਦੇ ਵਿੱਚ ਫਿਲ ਕਰੋ ਤੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਪਰ ਮੈਂ ਇਹਨਾਂ ਨੂੰ ਪਹਿਲਾਂ ਹਲਕਾ ਜਿਹਾ ਸੇਕਾਂਗੀ, ਫਿਰ ਇਹਦੇ ਵਿੱਚ ਸਾਰੀ ਫਿਲਿੰਗ ਕਰਾਂਗੀ ਤੇ ਫਿਰ ਇਹਨਾਂ ਨੂੰ ਤਿਆਰ ਕਰਾਂਗੀ। ਇਹਨੂੰ ਤੁਸੀਂ ਇਸ ਤਰ੍ਹਾਂ ਬੜੇ ਆਰਾਮ ਨਾਲ ਕੱਟਣਾ ਹੈ। ਬਸ ਇੰਨਾ ਕੁ ਕੱਟਾਂਗੇ, ਬਾਕੀ ਆਪਾਂ ਇੱਧਰਲੀ ਸਾਈਡ ਤੋਂ ਨਹੀਂ ਕੱਟਣਾ। ਬਸ ਇਸ ਤਰ੍ਹਾਂ ਹੀ ਆਪਾਂ ਸਾਰੇ ਪੀਸ ਕੱਟ ਕੇ ਤਿਆਰ ਕਰਾਂਗੇ। ਇੱਧਰ ਆਪਾਂ ਤਵੇ ਤੇ ਥੋੜਾ ਜਿਹਾ ਬਟਰ ਪਾਤਾ ਹੈ, ਬਿਲਕੁਲ ਮੀਡੀਅਮ ਫਲੇਮ ਤੇ ਇਹਨਾਂ ਨੂੰ ਹਲਕਾ ਜਿਹਾ ਹੀ ਸੇਕ ਲਵਾਉਣਾ ਹੈ, ਆਪਾਂ ਜ਼ਿਆਦਾ ਨਹੀਂ ਲਵਾਉਣਾ। ਬਸ ਇਹਨਾਂ ਨੂੰ ਇਸ ਤਰ੍ਹਾਂ ਥੋੜਾ ਜਿਹਾ ਦੋਨਾਂ ਸਾਈਡਾਂ ਤੋਂ ਆਪਾਂ ਹਲਕਾ ਹਲਕਾ ਸੇਕ ਲਵਾਂਗੇ। ਇਹਦੇ ਨਾਲ ਥੋੜੇ ਕ੍ਰਿਸਪੀ ਹੋ ਜਾਣਗੇ ਤੇ ਟੇਸਟ ਵੀ ਇਹਨਾਂ ਦਾ ਬਹੁਤ ਵਧੀਆ ਆਉਂਦਾ ਹੈ। ਉਲਟਾ ਪਲਟਾ ਕੇ ਇੱਕ ਦੋ ਮਿੰਟ ਇਹਨਾਂ ਨੂੰ ਸਾਰੀਆਂ ਸਾਈਡਾਂ ਤੋਂ ਆਪਾਂ ਸੇਕ ਲਵਾਂਗੇ। ਪਾਓ ਆਪਾਂ ਸੇਕ ਕੇ ਤਿਆਰ ਕਰ ਲਏ ਨੇ। ਬਸ ਇਹਨਾਂ ਨੂੰ ਇੰਨਾ ਕੁ ਸੇਕਾਂਗੇ ਕਿਉਂਕਿ ਭਰਨ ਤੋਂ ਬਾਅਦ ਵੀ ਆਪਾਂ ਇਹਨੂੰ ਇੱਕ ਦੋ ਮਿੰਟ ਹਲਕਾ ਜਿਹਾ ਗਰਮ ਕਰਾਂਗੇ।
ਹੁਣ ਆਪਾਂ ਇੱਧਰ ਸਭ ਤੋਂ ਪਹਿਲਾਂ ਲਾਵਾਂਗੇ ਜੀ ਹਰੀ ਚਟਨੀ ਇੱਕ ਸਾਈਡ, ਇੱਧਰ ਪਾਵਾਂਗੇ ਜੀ ਆਪਾਂ ਇਹ ਵਾਲੀ ਸੁੱਕੀ ਚਟਨੀ। ਹੁਣ ਇਹਦੇ ਵਿੱਚ ਇਹ ਵੜਾ, ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਹੱਥ ਨਾਲ ਪ੍ਰੈਸ ਕਰੋ, ਇਹ ਰੱਖਾਂਗੇ। ਇਸ ਦੇ ਉੱਪਰ ਇਹ ਵਾਲਾ ਚੂਰਾ ਜਿਹੜਾ ਆਪਾਂ ਤਿਆਰ ਕੀਤਾ ਹੈ ਉਹਨੂੰ ਰੱਖਾਂਗੇ। ਫਿਰ ਥੋੜੀ ਜਿਹੀ ਇਹਦੇ ਉੱਪਰ ਆਪਾਂ ਸੁੱਕੀ ਚਟਨੀ ਪਾਵਾਂਗੇ, ਨਾਲ ਇਹਦੇ ਰੱਖਾਂਗੇ ਜੀ ਇਹ ਵਾਲੀ ਹਰੀ ਮਿਰਚ। ਬਸ ਇਹਨੂੰ ਆਪਾਂ ਕਰ ਦਾਂਗੇ ਜੀ ਬੰਦ। ਤੇ ਲਓ ਜੀ, ਆਪਣਾ ਬਹੁਤ ਹੀ ਟੇਸਟੀ ਵੜਾ ਬਣ ਕੇ ਬਿਲਕੁਲ ਤਿਆਰ ਹੈ। ਇਸੇ ਤਰ੍ਹਾਂ ਆਪਾਂ ਬਾਕੀ ਵੀ ਤਿਆਰ ਕਰ ਲਈਏ। ਥੋੜਾ ਜਿਹਾ ਚੰਗੀ ਤਰ੍ਹਾਂ ਆਪਾਂ ਸੇਕ ਲਵਾਂਗੇ। ਦੂਜੀ ਸਾਈਡ ਵੀ ਪਲਟ ਕੇ ਥੋੜਾ ਜਿਹਾ ਆਪਾਂ ਇਹਨੂੰ ਸੇਕਾਂਗੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਮੁੰਬਈ ਸਟਾਈਲ vada paav ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਸਰਵ ਕੀਤਾ ਜੀ ਆਪਾਂ ਹਰੀ ਚਟਨੀ ਨਾਲ, ਲਸਣ ਤੇ ਲਾਲ ਮਿਰਚ ਦੀ ਸੁੱਕੀ ਚਟਨੀ ਚੂਰੇ ਦੇ ਨਾਲ। ਨਾਲ ਰੱਖੀਆਂ ਨੇ ਜੀ ਆਪਾਂ ਦੋ ਹਰੀਆਂ ਮਿਰਚਾਂ। ਥੋੜਾ ਜਿਹਾ ਇਹਨੂੰ ਹੋਰ ਸੋਹਣਾ ਬਣਾਉਣੇ ਆ ਤੇ ਆਪਾਂ ਥੋੜੀ ਜਿਹੀ ਸੁੱਕੀ ਚਟਨੀ ਹੋਰ ਪਾਵਾਂਗੇ, ਜਿਹਦੇ ਨਾਲ ਕੀ ਇਹ ਹੋਰ ਵੀ ਸੋਹਣਾ ਦਿਖੇ। ਬਹੁਤ ਹੀ ਟੇਸਟੀ ਆਪਣਾ vada paav ਬਣ ਕੇ ਤਿਆਰ ਹੈ। ਬੜੀ easyrecipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਸੋ ਇਹ ਸੀ mumbai style vada paav, ਜਿਹਨੂੰ ਕਿ ਮੈਂ ਆਪਣੇ ਤਰੀਕੇ ਨਾਲ ਬਣਾ ਕੇ ਤਿਆਰ ਕੀਤਾ ਹੈ। ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਇਹ ਬਹੁਤ ਜ਼ਿਆਦਾ ਟੇਸਟੀ ਬਣਿਆ, ਜਿਹਨੂੰ ਖਾ ਕੇ ਮਜ਼ਾ ਆ ਜਾਣਾ ਹੈ। ਤੁਸੀਂ ਵੀ ਇਹਨੂੰ ਜ਼ਰੂਰ ਬਣਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।